ਮੇਰਾ ਪੁੱਤਰਾ ਤਾਂ ਦੇਖੋ ਇੱਕ ਵੈਸਾ ਸਾਡਾ ਜੀ ਇਹ ਪਨੇਵਾ ਹੈ ਜੀ ਤੇ ਜਦੋਂ ਲਗਭਗ ਮਹੀਨੇ ਤੋਂ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨੇ ਨਾ ਕੁੱਤੇ ਨੇ ਘਟਿਆ ਹੈ ਟ੍ਰੀਟਮੈਂਟ ਕਰਾਇਆ ਹੈ ਚੰਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਇਹਨੀਆਂ ਵੀ ਕਾਰ ਰੱਖਿਆ ਪਤਾ ਨਹੀਂ ਇਲਾਜ ਦੇ ਵਿੱਚ ਕਿਤੇ ਕਮੀ ਰਹੇਗੀ ਜਾਂ ਕਿਸਮਤ ਦੇ ਟਹਿਲੋ ਹਾਰ ਦੇਗੀ ਤੇ ਸਾਡਾ ਜੀ ਇਕੱਲਾ ਇਕੱਲਾ ਹੀ ਪੁੱਤਰ ਜੀ ਪਿਛਲੇ 3-4 ਦਿਨਾਂ ਤੋਂ ਹਾਲਤ ਕੀ ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰਾਂ ਨੂੰ ਨਹੀਂ ਪਤਾ ਲੱਗਾ ਅਸੀਸੋ ਕੋ ਕੀ ਡਾਕਟਰਾਂ ਆਉਂਦੇ ਨਹੀਂ ਘਟੇ ਆਉਂਦੇ ਨਹੀਂ ਇਹੋ ਜੀ ਪ੍ਰੋਬਲਮ ਨਹੀਂ ਹੋਏਗੀ ਹਾਲਤ ਵੀ ਕੀ ਸੀ ਤਿੰਨ ਚਾਰ ਦਿਨਾਂ ਤਿੰਨਾਂ ਦਬਕਾਰ ਅਸਲ ਤਾਂ ਕੱਲ ਤੋਂ ਹੀ ਜ਼ਿਆਦਾ ਵਿਗੜੀ ਹਾਲਤ ਜੀ ਇਹ ਕੁੱਤੇ ਰੋਈ ਬੋਤ ਗਏ ਨੇ ਸਾਡਾ ਕੋਈ ਮੰਨਦਾ ਪ੍ਰਸ਼ਾਸਨ ਤੋਂ ਸਾਡੀ ਇਹੋ ਜਿਹੀ ਵੀ ਵੇਖੋ ਜੀ ਸਾਡਾ ਬੱਚਾ ਦਾ ਤੁਰ ਗਿਆ ਜਾਣ ਤੋਂ ਅਸੀਂ ਤੱਥੋ ਸਖਣੇ ਹੋ ਗਏ ਆ ਜੀ ਪ੍ਰਸ਼ਾਸਨ ਅਗੇ ਸਾਡੀ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨੇ ਜਿਵੇਂ ਵਾਰਾ ਕੁੱਤੇ ਬਹੁਤ ਜਿਆਦੇ ਨੇ ਪਿੱਛੇ ਜੀ ਇੱਕ ਆਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜਿਆਦੀ ਦਸ਼ਤ ਪਾ ਛੜੀ ਪ੍ਰਸ਼ਾਸਨ ਨੂੰ ਵੀ ਇਸ ਸਮੇਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਤੇ ਜਿਸ ਤੇ ਵੀ ਗਾਂ ਆਉਣ ਵਾਲੇ ਬੱਚੇ ਪੜਨ ਜਾਂਦੇ ਨੇ ਕੋਈ ਬੱਚੇ ਸਕੂਲ ਜਾਂਦੇ ਨੇ ਕੋਈ ਦੁਕਾਨਾਂ ਤੇ ਜਾਂਦੇ ਨੇ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਨੂੰ ਕੋ ਨੂੰ ਤਕੜਾ ਹੈ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਹੈ। ਹੋਰ ਕੀ ਮੰਗ ਕਰਦੇ ਹੋ? ਮੰਗ ਅਸੀਂ ਇਹ ਕਰਦੇ ਵੀ ਚਲੋ ਬੱਚਾ ਤਾਂ ਸਾਡਾ ਉਹਨਾਂ ਜਾਣ ਵਾਲਾ ਤੁਰ ਗਿਆ ਜੀ। ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਸਾਰਾ ਬੱਚੇ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ। ਨਾਲ ਰਹੇ ਨੇ। ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਤੇ ਉੱਤੇ ਹੀ ਰਹਿੰਦਾ ਹੈ ਤੇ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੋਣਾ ਇਹਨਾਂ ਦਾ ਵੀ ਬਚਾਰਾ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਮੇ ਜੀ। ਇਹ ਸਾਡੇ ਪਿੰਡ ਦਾ ਹੀ ਇਹ ਲੜਕਾ ਨਵਾਂ ਪ੍ਰੀਤ ਜੀ। 15 16 ਸਾਲਾਂ ਦਾ ਬੱਚਾ ਜੀ ਇਹ ਤੋਂ ਮਹੀਨਾ ਸਵਾ ਪਹਿਲਾਂ ਇਹਨੂੰ ਉੱਟਾ ਟੱਕਿਆ ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿੰਨਾ ਚਾਹੀਦਾ ਸੀ ਹੁਣ ਜੀ 3 14 ਦਿਨਾਂ ਨਾਲ ਪਤਾ ਲੱਗਾ ਵੀ ਇਹਦਾ ਮਤਲਬ ਉੱਤੇ ਦਾ ਟੱਕਿਆ ਆਈ ਹੁਣ ਜਿੰਨਾ ਉਜੋਗ ਗਿਆ ਪੱਜੇ ਨੇ ਅਸਲਾਂ ਚੰਗਾ ਚੰਗਾ ਇਲਾਜ ਕਰਾਈ ਰਾਤੀ ਵੀ ਨਾ ਹਾਂ ਜੀ ਰਾਤੀ 10 ਵਜੇ ਡੈਥ ਹੋ ਗਈ ਹੈ ਇਹ ਘਟਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਮਦੂਦ ਇਠਾੜ ਦੇ ਵਿੱਚ ਵਾਪਰੀ ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17-18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ ਕਾਰਨ ਕੀ ਬਣਿਆ ਕਾਰਨ ਇਸ ਤਰ੍ਹਾਂ ਜੀ ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਉਹ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ ਤਾਂ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ ਬੇਸਿਕ ਲੈ ਆਇਆ ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤਾ ਆ ਕੰਮ ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ ਕੋਈ ਲੱਛਣ ਨਹੀਂ ਬੱਚੇ ਦੇ ਸਮਝ ਆਏਗੇ ਕੋਈ ਲੱਛਣ ਨਹੀਂ ਪਰਿਵਾਰ ਨਾਲ ਹੀ ਰਿਆ ਤਿੰਨ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ ਜਿਹੜੇ ਲੱਛਣ ਸਾਹਮਣੇ ਆਇਆ ਤਾਂ ਇਹ ਨਾਲ ਤੁਰੰਤ ਜਿਹੜਾ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਰ ਦੇਖੋ ਜੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਪਰਿਵਾਰ ਹੈ ਪਰਿਵਾਰ ਲਈ ਜਿਹੜਾ ਬੱਚਾ ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ ਉਹ ਅਗਵਾਈ ਲਿਆਂ ਦੇਵੇ ਕਿ ਜਿਹੜਾ ਇਸ ਪਰਿਵਾਰ ਦੇ ਲਾ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਲਾ ਟਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ ਤਾਂ ਜਿਹੜਾ ਪ੍ਰਸ਼ਾਸਨ ਹੈ ਸਾਡਾ ਸਿਹਤ ਵਿਭਾਗ ਹੈ ਉਹ ਪਰਿਵਾਰ ਦਾ ਜਿਹੜਾ ਟਰੀਟਮੈਂਟ ਕਰੇ ਕਰਦਾ ਜੀ ਭਨੇਵਾ ਇਹ ਵਿਚਾਰਾ ਲੱਗਦਾ ਹੈ ਸਾਡਾ ਪਿੰਡ ਚ ਇਸ ਤਰ੍ਹਾਂ ਦੀ ਗੱਲ ਵੀ ਮਹੀਨਾ ਦੂਰ ਪਹਿਲੋਣਾ ਚਾਹੀ ਕੋ ਦੇਨੇ ਨੂੰ ਵੱਧਿਆ ਹੀ ਹੱਕੇ ਕੁੱਤੇ ਨੇ ਤੇ ਵੱਢ ਲਿਆ ਇੱਥੇ ਕੋਈ ਅਵਰਾਸ਼ ਤੇ ਕਰਮ ਮਾਰੇ ਆਸ-ਪਾਸ ਇੱਕ ਰਵਡ ਦਾ ਤੇ ਬੰਦਾ ਕੋ ਟਾਈਮ ਉਹ ਜਦੋਂ ਦੂਰ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ਟਿਲਾ ਹੋ ਗਿਆ ਟਿਲਾ ਜਾਂ ਕਰ ਮਾਰੇ ਕੋਈ ਪਤਾ ਹੀ ਨਹੀਂ ਲੱਗਾ ਡਾਕਟਰਾਂ ਨੂੰ ਉੱਥੇ ਵੀ ਦਾਹ ਕਰਾਈ ਰੱਖਿਆ ਜਾ ਕੇ ਪੋਜਪੁਰ ਵੀ ਉਹ ਕਿਰੇ ਕਿਰੇ ਕਬਸਤਾ ਸੀ ਆਪਣਾ ਬਾਕੀ ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਅੱਖ ਸਾਨੂੰ ਤੋਂ ਸ਼ੱਕ ਪਏ ਇੱਥੇ ਤੇ ਉਹ ਅੱਖ ਨਹੀਂ ਹਲਕਦਾ ਹੈਗਾ ਹੀ ਨਹੀਂ ਨੋਸੇ ਨਹੀਂ ਹਲਕਦਾ ਹੈਗਾ ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗਲਤੀ ਰਹੇ ਵੀ ਕੋਰੇ ਮਾਰਾਈ ਕਰੇ ਨਹੀਂ ਹੋਵੇ ਉਹ ਵਰ ਜਿਆਦਾ ਹੁੰਦਾ ਗਿਆ 4 ਦਿਨਾਂ ਤਿੰਨ ਚ ਚੋਖਾ ਹੋ ਗਿਆ ਰਾਤ ਤੱਕ ਜਦੋਂ ਵਸੋ ਬਦਲਣਾ ਗਾਲ ਸਿਰੇ ਤੇ ਅਪਣ ਕੀ ਫਿਰ ਭਜਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਨਕੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਤੇ ਪ੍ਰਕਾਸ਼ ਹੈ ਤੁਸੀਂ ਉੱਥੇ ਲੈ ਜਾਓ ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਤੇ ਦਾ ਹੁੰਦਾ ਨਾ ਉੱਥੇ ਰਾਤ ਹੀ ਅਰੇ ਜਾਂ ਤੋਂ ਪਿਛਾਈ ਕੁ ਦਾਸ ਕਰ ਲੈਣਾ ਪੂਰਾ ਹੋ ਗਿਆ ਕਿੰਨੀ ਕੁ ਮਤ ਸੀ 15 ਕੁ ਸਾਲ ਦਾ ਹੈਗਾ ਸੀ 14 15 ਸਾਲ ਦਾ ਕੱਲਾ ਹੀ ਪੁੱਤ ਜੀ ਨਾ ਕੋਤੀ ਇਹ ਨਾ ਕੋਸ਼ ਮਾਪ ਉਹ ਦਿਖਾਰੇ ਨੇ ਅੱਗੇ ਵਿਚਾਰੇ ਦੁਖੀ ਨੇ ਬੜੇ